ਕਿਸਾਨਾਂ ਨੇ ਕਿਸਾਨ ਜਥੇਬੰਦੀਆਂ ਨੇ ਸ਼ੰਭੂ ਬਾਰਡਰ ਤੇ press conference ਕੀਤੀ ਹੈ। ਉਹਨਾਂ ਕਿਹਾ ਕਿ ਸੜਕਾਂ ਕਿਸਾਨਾਂ ਦੇ ਵੱਲੋਂ ਨਹੀਂ ਬੰਦ ਕੀਤੀਆਂ ਗਈਆਂ ਨੇ, ਹਰਿਆਣਾ ਤੇ ਕੇਂਦਰ ਸਰਕਾਰ ਦੇ ਵੱਲੋਂ ਇਹ ਸੜਕਾਂ ਬੰਦ ਕੀਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਤੇ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ ਤੇਈ ਜੂਨ ਵਾਲੀ ਘਟਨਾ ਹੋਈ ਹੈ, ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿਹੜੀ ਸਾਡੀ ਘਟਨਾ ਵਾਪਰੀ ਆ ਸਟੇਜ ਦੇ ਉੱਤੇ, ਉਸ ਨੂੰ ਅਸੀਂ ਸਾਡੇ ਦੋਵੇਂ ਫੋਰਮਾਂ ਵੱਲੋਂ ਇਸ ਤਰ੍ਹਾਂ ਦੇਖਦੇ ਹਾਂ, ਕਿਉਂਕਿ ਇੱਕ ਹੁੰਦਾ ਹੈ ਸ਼ਰਾਰਤੀ ਅਨਸਰ, ਇੱਕ ਹੁੰਦਾ ਹੈ ਸਮਝ ਵਾਲਾ ਬੇਸਮਝ। ਜਾਣੀ ਬੇਸਮਝ ਤੇ ਸ਼ਰਾਰਤੀ ਅਨਸਰ ਦੋਵਾਂ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਸ਼ਰਾਰਤੀ ਅਨਸਰਾਂ ਵੱਲੋਂ ਇੱਕ ਸਾਜ਼ਿਸ਼ ਰਚੀ ਗਈ ਜਿਹਦੇ ਤਹਿਤ ਸਾਡੇ ਮੋਰਚੇ ਨੂੰ ਬਦਨਾਮ ਕਰਨਾ ਸੀ, ਤੇ ਉਹ ਸਰਕਾਰ, ਕੇਂਦਰ ਸਰਕਾਰ ਇਸ ਘਟਨਾ ਦੀ ਜ਼ਿੰਮੇਵਾਰ ਹੈ ਤੇ ਉਹ ਸ਼ਰਾਰਤੀ ਅਨਸਰ ਜ਼ਿੰਮੇਵਾਰ ਹੈ ਜਿਨ੍ਹਾਂ ਦੇ ਆਪਦੇ ਨਿੱਜੀ ਹਿੱਤ ਛੁਪੇ ਹੋਏ ਇਹਨਾਂ ਗੱਲਾਂ ਬਾਤਾਂ ਦੇ ਪਿੱਛੇ। ਇੱਥੇ ਰੁਕਾਵਟਾਂ ਸਾਡੇ ਕਿਸਾਨਾਂ ਨੇ ਨਹੀਂ ਖੜੀਆਂ ਕੀਤੀਆਂ ਹੋਈਆਂ, ਤੁਹਾਨੂੰ ਸਾਰੇ ਸਾਡੇ ਪ੍ਰੈਸ ਵਾਲੇ ਵੀਰਾਂ ਨੂੰ ਪਤਾ ਹੈ, ਅਸੀਂ ਕੋਈ ਸੜਕ ਨਹੀਂ ਰੋਕੀ ਹੋਈ। ਕੇਂਦਰ ਸਰਕਾਰ ਨੇ ਦੀਵਾਰਾਂ ਕੱਢੀਆਂ ਹੋਈਆਂ ਕੰਧਾਂ ਦੇ ਉੱਤੇ, ਰੁਕਾਵਟਾਂ ਖੜੀਆਂ ਕੀਤੀਆਂ ਹੋਈਆਂ। ਸਾਡੇ ਤਾਂ ਬੰਦੇ ਸ਼ਹੀਦ ਹੋ ਗਏ, ਬੰਦੇ ਫੱਟੜ ਹੋ ਗਏ, ਸਾਡੇ ਕਿੰਨੇ ਵਹੀਕਲਾਂ ਦਾ ਨੁਕਸਾਨ ਹੋ ਗਿਆ। ਅਸੀਂ ਪਹਿਲੇ ਦਿਨ ਤੋਂ ਮੰਗ ਕਰ ਰਹੇ ਹਾਂ ਕਿ ਰਸਤਾ ਖੋਲ੍ਹੇ ਸਰਕਾਰ, ਅਸੀਂ ਦਿੱਲੀ ਜਾਣਾ ਹੈ। ਜਾਣੀ ਇਸ ਕਰਕੇ ਉਸ ਚੀਜ਼ ਦੀ ਮੰਗ ਕਰਨੀ ਜਿਹੜੀ ਤੁਹਾਡੇ ਪਾਸ ਕੋਈ ਚੀਜ਼ ਨਹੀਂ, ਮੈਂ ਉਸ ਚੀਜ਼ ਦੀ ਤੁਹਾਡੇ ਕੋਲੋਂ ਮੰਗ ਕਰਾਂ, ਇਹ ਸ਼ਰਾਰਤੀ ਅਨਸਰ ਦਾ ਕੰਮ ਹੁੰਦਾ। ਇਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਸ਼ਰਾਰਤੀ ਅਨਸਰ ਕਹਿੰਦੇ ਆ ਜਿਹੜੇ ਬੇਵਜ੍ਹਾ ਉਹ ਸਾਡੇ ਅਣਭੋਲ ਲੋਕਾਂ ਨੂੰ ਲਿਆ ਕੇ ਸਾਡੇ ਮੋਰਚੇ 'ਚ ਖੜਾ ਕਰਦੇ ਆ ਤੇ ਸਾਡੇ ਗਲ ਪਾਉਂਦੇ ਆ। ਸਾਡੇ ਕਰਕੇ ਅਸੀਂ ਮੰਗ ਕਰਦੇ ਆ, ਜੇ ਇਨਸਾਫ ਨਾਂ ਦੀ ਚੀਜ਼ ਹੈ, ਜਿਹੜੇ ਬੰਦਿਆਂ ਨੇ ਸਾਡੀ ਸਟੇਜ ਤੇ ਆ ਕੇ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੇ ਬਣਦੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾਵੇ ਤੇ ਗ੍ਰਿਫ।